ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਸਰਦੀਆਂ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਦੁੱਧ। ਹਲਦੀ ਤੇ ਮਿਕਸ ਡਰਾਈ ਫਰੂਟ ਨਾਲ ਆਪਾਂ ਇਹ ਦੁੱਧ ਜਿਹੜਾ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣਦਾ ਹੈ, ਬਹੁਤ ਹੀ ਬੈਨੀਫਿਟ ਵੀ ਦਿੰਦਾ ਸਾਡੀ ਬੋਡੀ ਨੂੰ ਤੇ ਇਹ ਸਾਨੂੰ ਸਰਦੀਆਂ ਦੇ ਵਿੱਚ ਇੱਕ ਵਾਰ ਜ਼ਰੂਰ ਪੀਣਾ ਚਾਹੀਦਾ। ਤੇ ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨਾ, ਇਹਦੇ ਵਿੱਚ ਕੀ ਕੀ ਪਾਣਾ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਰੈਸਪੀ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਕਿੱਦਾਂ ਬਣਾ ਕੇ ਤਿਆਰ ਕਰਨਾ। ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚ ਘਿਓ ਦਾ ਗਰਮ ਕਰਾਂਗੇ। ਦੇਸੀ ਘਿਓ ਮੈਂ ਲਿਆ ਇੱਥੇ। ਜੇਕਰ ਤੁਹਾਨੂੰ ਘਿਓ ਪਸੰਦ ਨਹੀਂ ਹੈ ਤਾਂ ਤੁਸੀਂ ਇੱਦਾਂ ਵੀ ਇਹ ਦੁੱਧ ਜਿਹੜਾ ਬਣਾ ਸਕਦੇ ਹੋ ਬਿਨਾਂ ਘਿਓ ਤੋਂ ਵੀ। ਹੁਣ ਘਿਓ ਜਦੋਂ ਗਰਮ ਹੋ ਜਾਏਗਾ ਤਾਂ ਇਹਦੇ ਵਿੱਚ ਪਾਵਾਂਗੇ ਕੁਝ ਡਰਾਈ ਫਰੂਟ। ਮੈਂ ਕਾਜੂ, ਬਦਾਮ ਤੇ ਪਿਸਤਾ ਲਿਆ ਆ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਡਰਾਈ ਫਰੂਟ ਜਿਹੜੇ ਆ ਲੈ ਸਕਦੇ ਹੋ, ਘੱਟ ਵੱਧ ਵੀ ਇਹਨਾਂ ਨੂੰ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਹਲਕੇ ਜਿਹੇ ਫਰਾਈ ਕਰਾਂਗੇ। ਜਦੋਂ ਆਪਾਂ ਫਰਾਈ ਕਰਕੇ ਡਰਾਈ ਫਰੂਟ ਇਹਦੇ ਵਿੱਚ ਪਾਵਾਂਗੇ ਤੇ ਬਹੁਤ ਹੀ ਵਧੀਆ ਟੇਸਟ ਦਿੰਦੇ ਨੇ, ਕਰੰਚੀਪਣ ਇਹਨਾਂ ਦਾ ਬਹੁਤ ਹੀ ਵਧੀਆ ਲੱਗਦਾ ਹੈ ਦੁੱਧ ਦੇ ਵਿੱਚ। ਇਸ ਕਰਕੇ ਹਲਕੇ ਜਿਹੇ ਫਰਾਈ ਕਰਕੇ ਪਾਵਾਂਗੇ। ਇਹ ਹਲਕੇ ਜਿਹੇ ਫਰਾਈ ਹੋ ਗਏ ਤੇ ਹੁਣ ਇਹਦੇ ਵਿੱਚ ਪਾਵਾਂਗੇ 2 ਕੁ ਚੁੰਡੀਆਂ ਹਲਦੀ ਪਾਊਡਰ ਦੀਆਂ। ਹਲਦੀ ਪਾਊਡਰ ਜਿਹੜਾ ਉਹ ਵੀ ਆਪਾਂ ਫਰਾਈ ਕਰਾਂਗੇ ਹਲਕਾ ਜਿਹਾ, ਤਾਂ ਕਿ ਇਹਦਾ ਕੱਚਾਪਣ ਜਿਹੜਾ ਨਿਕਲ ਜੇ ਔਰ ਜਦੋਂ ਆਪਾਂ ਦੁੱਧ ਪੀਏ ਤੇ ਇਹਦਾ ਕੱਚਾ ਫਲੇਵਰ ਦੁੱਧ ਦੇ ਵਿੱਚ ਨਾ ਆਏ, ਇਸ ਕਰਕੇ ਹਲਕੇ ਜਿਹੇ ਇਹਨੂੰ ਫਰਾਈ ਕਰ ਲਵਾਂਗੇ। ਹਲਦੀ ਵੀ ਫਰਾਈ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਦੀ ਕੁਆਂਟੀਟੀ ਜਿਹੜੀ ਹੈ ਤੁਸੀਂ ਘੱਟ ਵੱਧ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਜਿੰਨਾ ਦੁੱਧ ਤੁਸੀਂ ਬਣਾਉਣਾ, ਉਸੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲੈ ਸਕਦੇ ਹੋ। ਦੁੱਧ ਪਾਉਣ ਤੋਂ ਬਾਅਦ ਹੁਣ ਆਪਾਂ ਕੁਝ ਚੀਜ਼ਾਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਹੋਰ ਪਾਉਣੀਆਂ। ਇੱਕ ਹਰੀ ਇਲਾਇਚੀ ਦੇ ਦਾਣੇ ਜਿਹੜੇ ਉਹ ਮੈਂ ਕੁੱਟ ਕੇ ਇਹਦੇ ਵਿੱਚ ਪਾ ਰਹੀ ਹਾਂ, ਫਲੇਵਰ ਵਧੀਆ ਆਉਂਦਾ ਇਸ ਕਾਰਨ। ਔਰ ਇੱਕ ਚੁੰਡੀ ਦੇ ਵਿੱਚ ਮੈਂ ਕਾਲੀ ਮਿਰਚ ਦੇ ਪਾਊਡਰ ਪਾ ਰਹੀ ਹਾਂ। ਜੇਕਰ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। ਹੁਣ ਆਪਾਂ ਇਹਨੂੰ 7 ਤੋਂ 8 ਮਿੰਟ ਲਈ ਚੰਗੀ ਤਰ੍ਹਾਂ ਦੇ ਨਾਲ ਉਬਾਲਾਂਗੇ ਲੋ ਫਲੇਮ ਦੇ ਉੱਤੇ। ਜਦੋਂ ਇਹਨੂੰ ਉਬਾਲ ਆ ਜਾਏਗਾ, ਉਸ ਤੋਂ ਬਾਅਦ ਇਹਨੂੰ ਆਪਾਂ 7-8 ਮਿੰਟ ਲਈ ਪਕਾਉਣਾ। ਦੁੱਧ ਕੱਚਾ ਜਾਂ ਉਬਲਿਆ ਹੋਇਆ, ਤੁਸੀਂ ਕੋਈ ਵੀ ਦੁੱਧ ਜਿਹੜਾ ਲੈ ਸਕਦੇ ਹੋ। ਦੁੱਧ ਨੂੰ ਉਬਲਦੇ ਹੋਏ 7 ਤੋਂ 8 ਮਿੰਟ ਜਿਹੜੇ ਹੋ ਗਏ ਤੇ ਹੁਣ ਆਪਾਂ ਇਹਨੂੰ ਮਿੱਠਾ ਕਰਨਾ ਤੇ ਮਿੱਠਾ ਕਰਨ ਦੇ ਲਈ ਮੈਂ ਇਹਦੇ ਵਿੱਚ ਪਾ ਰਹੀ ਹਾਂ ਗੁੜ। ਤੁਸੀਂ ਸ਼ਹਿਦ ਜਾਂ ਚੀਨੀ ਜੋ ਵੀ ਖਾਣਾ ਪਸੰਦ ਕਰਦੇ ਹੋ, ਪਾ ਸਕਦੇ ਹੋ। ਗੁੜ ਪਾ ਕੇ ਇਹਨੂੰ ਆਪਾਂ 2 ਮਿੰਟ ਲਈ ਹੋਰ ਪਕਾਵਾਂਗੇ। 2 ਮਿੰਟ ਬਾਅਦ ਆਪਾਂ ਗੈਸ ਜਿਹੜੀ ਹੁਣ ਬੰਦ ਕਰ ਦੇਣੀ ਹੈ। 2 ਮਿੰਟ ਹੋ ਗਏ ਇਹਨੂੰ ਉਬਲਦੇ ਹੋਏ ਤੇ ਹੁਣ ਆਪਾਂ ਗਰਮਾ ਗਰਮ ਦੁੱਧ ਜਿਹੜਾ ਇਹ ਸਰਵ ਕਰ ਲਵਾਂਗੇ। ਬਹੁਤ ਹੀ ਜ਼ਿਆਦਾ ਹੈਲਦੀ, ਬਹੁਤ ਹੀ ਟੇਸਟੀ ਇਹ ਦੁੱਧ ਜਿਹੜਾ ਬਣ ਕੇ ਤਿਆਰ ਹੁੰਦਾ ਤੇ ਸਰਦੀਆਂ ਦੇ ਵਿੱਚ ਸਾਨੂੰ ਜ਼ਰੂਰ ਬਣਾ ਕੇ ਇਹ ਪੀਣਾ ਚਾਹੀਦਾ। ਇੱਕ ਵਾਰ ਤੁਸੀਂ ਵੀ ਇਹ ਬਣਾ ਕੇ ਪੀ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਇਹ ਦੁੱਧ ਕਿੱਦਾਂ ਦਾ ਬਣਿਆ ਸੀ ਤੇ ਤੁਹਾਨੂੰ ਕੀ ਬੈਨੀਫਿਟ ਦਿੱਤੇ ਇਸ ਦੁੱਧ ਨੇ। ਤੇ ਜੇਕਰ ਮੇਰੀ ਇਹ ਰੈਸਪੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।